ਖਟਕੜ ਕਲਾਂ ਮੋਰਚੇ ਦੀ ਤਿਆਰੀ ਲਈ ਮੀਟਿੰਗਾਂ ਦਾ ਸਿਲਸਿਲਾ ਜਾਰੀ। ਜੰਡਿਆਲਾ ਮੰਜਕੀ, 28 ਸਤੰਬਰ। ਖਟਕੜ ਕਲਾਂ ਮੋਰਚੇ ਦੀ ਤਿਆਰੀ ਲਈ ਤਹਿਸੀਲ ਫਿਲੌਰ ਦੇ ਵੱਖ-ਵੱਖ ਪਿੰਡਾਂ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ ਅੱਜ ਪਿੰਡ ਬੁੰਡਾਲਾ ਮੰਜਕੀ ਵਿਖੇ ਵੱਖ-ਵੱਖ ਪਿੰਡਾਂ ਦੇ ਸਰਗਰਮ ਨੌਜਵਾਨਾਂ ਦੀ ਮੀਟਿੰਗ ਕੀਤੀ ਗਈ। ਇਸ ਮੌਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਮਨਜਿੰਦਰ ਸਿੰਘ ਢੇਸੀ ਅਤੇ ਸਭਾ ਦੇ ਜ਼ਿਲ੍ਹਾ ਸਕੱਤਰ ਐਡਵੋਕੇਟ ਅਜੈ ਫਿਲੌਰ ਨੇ ਸੰਬੋਧਨ ਕੀਤਾ। ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਰੁਜ਼ਗਾਰ ਦੇਣ ਦੇ ਵਾਅਦੇ ਤੋਂ ਪਿੱਛੇ ਹਟ ਗਈ ਹੈ। ਬੇਰੁਜ਼ਗਾਰੀ ਭੱਤਾ ਲੈਣ ਦੀਆਂ ਸ਼ਰਤਾਂ ਹੀ ਇੰਨੀਆਂ ਕਠਿਨ ਹਨ ਕਿ ਪੰਜਾਬ 'ਚ ਇਸ ਵੇਲੇ ਸਿਰਫ ਇੱਕ ਨੌਜਵਾਨ ਨੂੰ ਹੀ 150 ਰੁਪਏ ਪ੍ਰਤੀ ਮਹੀਨੇ ਬੇਰੁਜ਼ਗਾਰੀ ਭੱਤਾ ਮਿਲਦਾ ਹੈ। ਨਸ਼ਿਆਂ ਕਾਰਨ ਹਰ ਰੋਜ਼ ਮੌਤ ਦੀਆਂ ਖਬਰਾਂ ਪੜ੍ਹਨ ਨੂੰ ਮਿਲਦੀਆਂ ਹਨ। ਆਗੂਆਂ ਨੇ ਕਿਹਾ ਕਿ 28 ਸਤੰਬਰ ਨੂੰ ਖਟਕੜ ਕਲਾਂ ਤੱਕ ਮੋਟਰਸਾਈਕਲ ਮਾਰਚ ਕੀਤਾ ਜਾਵੇਗਾ। ਇਸ ਉਪਰੰਤ ਖਟਕੜ ਕਲਾਂ ਵਿਖੇ ਮੋਰਚਾ ਆਰੰਭ ਕਰ ਦਿੱਤਾ ਜਾਵੇਗਾ। ਇਸ ਮੌਕੇ ਤਹਿਸੀਲ ਪ੍ਰਧਾਨ ਮੱਖਣ ਸੰਗਰਾਮੀ, ਸੁੱਖਾ ਬੰਡਾਲਾ, ਸਾਬੀ ਰਾਜਗੁਮਾਲ ਆਦਿ ਹਾਜ਼ਰ ਸਨ। AP news Punjabi ਲਈ ਪ੍ਰਭਪਾਲ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ ਢੇਸੀ, ਪ੍ਰਧਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ 118ਵੇਂ ਜਨਮ ਦਿਨ ਨੂੰ ਸਮਰਪਿਤ ਜਿਹੜਾ ਵੱਖ-ਵੱਖ ਪਿੰਡਾਂ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਜਿਹੜੀ ਲਾਮਬੰਦੀ ਕਰ ਰਹੇ ਸੀਗੇ ਤੇ ਜਿਸ ਆਸ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਸੀ, ਕਿਉਂਕਿ ਅੱਜ ਪੂਰੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਰੋਜ਼ਗਾਰ ਨਾ ਮਿਲਣ ਦੀ ਵਜ੍ਹਾ ਦੇ ਕਰਕੇ, ਸਿੱਖਿਆ ਦਾ ਜਿਹੜਾ ਪ੍ਰਾਈਵੇਟਾਈਜੇਸ਼ਨ ਹੋਣ ਦੇ ਕਰਕੇ ਜਿਹੜੀ ਨਿਰਾਸ਼ਾਵਸ ਜਵਾਨੀ ਜਿਹੜੀ ਅੱਜ ਉਹ ਨਸ਼ਿਆਂ ਵੱਲ ਧੱਕੀ ਜਾ ਰਹੀ ਹੈ। ਅੱਜ ਉਸ ਜਵਾਨੀ ਨੂੰ ਬਚਾਉਣ ਦੇ ਵਾਸਤੇ ਅੱਜ ਇਹ ਜਿਹੜੀ ਪਹਿਲ ਕਦਮੀ ਆ ਉਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਇੱਕ ਅਜਿਹਾ ਪਲੇਟਫਾਰਮ ਤਿਆਰ ਕੀਤਾ ਆ ਜਿੱਥੇ ਅੱਜ ਅਸੀਂ ਸਿੱਧਾ ਸਰਕਾਰ ਦੇ ਨਾਲ ਜਿਹੜੀਆਂ ਸਰਕਾਰ ਨੇ ਆਪਣੀ ਮੂੰਹ ਦੇ ਰਾਹੀਂ ਇਹ ਗੱਲਾਂ ਕਹੀਆਂ ਕਿ ਨੌਜਵਾਨੋ ਸਾਨੂੰ ਵੋਟਾਂ ਪਾ ਦਿਓ, ਜਿਸ ਦਿਨ ਮੇਰੇ ਹੱਥ ਹਰਾ ਪੈਨ ਆ ਗਿਆ ਤਾਂ ਸਭ ਤੋਂ ਪਹਿਲਾਂ ਜਿਹੜੇ ਨੌਜਵਾਨ ਅੱਜ ਡਾਂਗਾਂ ਚੱਕੀ, ਡੰਡੇ ਝੰਡੇ ਚੱਕੀ ਜਿਹੜੇ ਆ ਉਹ ਸਰਕਾਰੀ ਰੈਲੀਆਂ ਵਿੱਚ ਤੁਰੇ ਫਿਰਦੇ ਆ, ਉਹਨਾਂ ਨੌਜਵਾਨਾਂ ਨੂੰ ਮੈਂ ਰੁਜ਼ਗਾਰ ਦਾ ਪ੍ਰਬੰਧ ਕਰ ਦੇਣਾ ਹੈ। ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਨਸ਼ੇ ਦੀ ਮਾਰ ਦੇ ਹੇਠ ਪੰਜਾਬ ਅੱਜ ਜਿਹੜਾ ਆ, ਅੱਜ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜਿਸ ਨਾਂ ਦੇ ਉੱਤੇ ਅੱਜ ਜਿਹੜਾ ਪੰਜਾਬ ਦੇ ਉੱਤੇ ਵੱਡੀ ਚਰਚਾ ਆ, ਉਹਨਾਂ ਨੂੰ ਜਿਹੜਾ ਅਸੀਂ 4 ਹਫ਼ਤਿਆਂ ਦੇ ਅੰਦਰ ਖਤਮ ਕਰ ਦੇਣਾ। ਪਰ ਬੜੇ ਦੁੱਖ ਦੀ ਗੱਲ ਆ, ਇਹ ਦੋ ਬਹੁਤ ਹੀ ਜਿਹੜੇ ਮਹਾਨ ਕਦਮ ਜਿਹੜੇ ਸਰਕਾਰ ਨੂੰ ਪਹਿਲਾਂ ਚੁੱਕਣੇ ਚਾਹੀਦੇ ਸੀ, ਪਰ ਅੱਜ ਅਸੀਂ ਦੇਖਦੇ ਹਾਂ 3.5 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਜਿਸ ਦਿਨ ਭਗਤ ਸਿੰਘ ਦੀ ਜਿਹੜਾ ਜੱਦੀ ਪਿੰਡ ਹੈ ਖਟਕੜ ਕਲਾਂ ਤੋਂ ਇਸੇ ਹੀ ਕੰਮਾਂ ਦੇ ਵਾਸਤੇ ਜਿਹੜਾ ਆ ਹਰੇ ਪੈਨ ਦੀ ਗੱਲ ਭਗਵੰਤ ਮਾਨ ਸਾਹਿਬ ਨੇ ਕੀਤੀ ਸੀ, ਪਰ 3.5 ਸਾਲ ਬੀਤ ਜਾਣ ਤੋਂ ਬਾਅਦ ਅੱਜ ਵੀ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਨਸ਼ਿਆਂ ਨੂੰ ਠੱਲ ਪਾਉਣ ਦੇ ਮੁੱਦੇ ਦੇ ਉੱਤੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੁੱਦੇ ਉੱਤੇ ਜਿਹੜਾ ਉਹ ਅੱਜ ਵੀ ਸਰਕਾਰ ਵੱਲ ਤੱਕ ਰਹੀ ਹੈ। ਪਰ ਹੁਣ ਨੌਜਵਾਨਾਂ ਨੇ ਬਹੁਤ ਲੰਬਾ ਸਮਾਂ ਇਸ ਚੀਜ਼ ਨੂੰ ਤੱਕ ਲਿਆ, ਹੁਣ ਤਹੱਈਆ ਕੀਤਾ ਆ ਤੇ ਅੱਜ ਇੱਕ ਪਲੇਟਫਾਰਮ ਮਿਲਿਆ ਆ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਤੇ ਉਸ ਸਭਾ ਦੇ ਰਾਹੀਂ ਜਿਹੜਾ ਆ 28 ਸਤੰਬਰ ਨੂੰ ਜਿੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾਉਣ ਹਰੇਕ ਸਾਲ ਜਾਈਦਾ ਆ, ਪਿੰਡਾਂ ਦੇ ਵਿੱਚੋਂ ਬਹੀਰਾਂ ਘੱਤ ਕੇ ਜਿਹੜਾ ਮੋਟਰਸਾਈਕਲ, ਸਕੂਟਰ ਮੋਟਰਸਾਈਕਲ ਅਸੀਂ ਮਾਰਚ ਕਰਕੇ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਤੱਕ ਜਾਂਦੇ ਆ। ਪਰ ਇਸ ਵਾਰ ਜਿਹੜਾ ਆ ਉਹਦੇ ਵਿੱਚ ਜਿਹੜਾ ਆ ਬਦਲਵਾਂ ਪ੍ਰਬੰਧ ਜਿਹੜਾ ਅਸੀਂ ਕੀਤਾ ਆ ਵੀ ਨੌਜਵਾਨਾਂ ਦੀਆਂ ਮੰਗਾਂ ਦੇ ਉੱਤੇ ਜਿਹੜਾ ਆ ਇੱਕ ਖਟਕੜ ਕਲਾਂ ਦੇ ਵਿੱਚ ਅਸੀਂ ਮੋਰਚਾ ਲਗਾਉਣ ਜਾ ਰਹੇ ਆ ਨਸ਼ੇ ਤੇ ਰੁਜ਼ਗਾਰ ਦੇ ਮੁੱਦੇ ਨੂੰ ਲੈ ਕੇ। ਤੇ ਅੱਜ ਉਸੇ ਦੀ ਤਿਆਰੀ ਤਹਿਤ ਪੂਰੇ ਪੰਜਾਬ ਦੇ ਅੰਦਰ ਜਿਹੜਾ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਆ ਤੇ ਨੌਜਵਾਨ ਪੂਰੇ ਉਤਸ਼ਾਹ ਦੇ ਨਾਲ ਇਹਨਾਂ ਮੀਟਿੰਗਾਂ 'ਚ ਹਿੱਸਾ ਲੈ ਰਹੇ ਆ ਤੇ ਆਸ ਕਰਦੇ ਆ ਕਿ ਇਸ ਖਟਕੜ ਕਲਾਂ ਦੇ ਮੋਰਚੇ ਦੇ ਰਾਹੀਂ ਜਿਹੜਾ ਅਸੀਂ ਅੱਜ ਇਹ ਅਭਿਆਨ ਸ਼ੁਰੂ ਕੀਤਾ ਆ, ਇਹ ਜਿਹੜਾ ਮੋਰਚਾ ਅਸੀਂ ਤਿਆਰ ਕਰ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਚੰਗੇ ਸਿੱਟੇ ਨਿਕਲਣਗੇ ਤੇ ਜਵਾਨੀ ਜਿਹੜੀ ਆ ਨਸ਼ਿਆਂ ਤੇ ਰੁਜ਼ਗਾਰ ਦੀ ਪ੍ਰਾਪਤੀ ਤੋਂ ਬਾਅਦ ਜਿਹੜੀ ਆ ਫੇਰ ਇਹਨਾਂ ਮੰਗਾਂ ਤੋਂ ਜਿਹੜੀ ਆ ਉਹ ਅੱਗੇ ਵਧ ਕੇ ਤਾਂ ਹੀ ਜਿਹੜਾ ਆ ਨੌਜਵਾਨੀ ਦਾ ਜਿਹੜਾ ਆ ਉਹ ਭਲਾ ਹੋ ਸਕਦਾ ਆ। ਬਸ ਇਹਨਾਂ ਬੇਨਤੀਆਂ ਨਾਲ ਅਸੀਂ ਅਪੀਲ ਕਰਦੇ ਆ ਪੂਰੇ ਸੂਬੇ ਭਰ ਦੇ ਨੌਜਵਾਨਾਂ ਨੂੰ ਕਿ ਆਓ ਨੌਜਵਾਨੋ, ਪਹਿਲਾਂ ਤਾਂ 28 ਸਤੰਬਰ ਨੂੰ ਜਿਸ ਦਿਨ ਭਗਤ ਸਿੰਘ ਦਾ ਜਨਮ ਦਿਨ ਆ, ਉਸ ਜਨਮ ਦਿਨ ਦੇ ਉੱਤੇ ਜਿਹੜਾ ਆ ਵੱਡੀ ਗਿਣਤੀ 'ਚ ਵੱਧ ਚੜ੍ਹ ਕੇ ਆਪਾਂ ਉੱਥੇ ਹਿੱਸਾ ਲਈਏ ਤੇ ਉਸ ਤੋਂ ਬਾਅਦ ਜਿਹੜਾ ਲਗਾਤਾਰ ਖਟਕੜ ਕਲਾਂ ਮੋਰਚਾ ਚੱਲਣਾ ਆ, ਉਸ ਮੋਰਚੇ ਦੇ ਵਿੱਚ ਜਿਹੜੀ ਆ ਆਪਾਂ ਆਪਣੀ ਤਨਦੇਹੀ ਦੇ ਨਾਲ ਜ਼ਿੰਮੇਵਾਰੀ ਸਮਝਦੇ ਹੋਏ ਲਗਾਤਾਰ ਇਸ ਮੋਰਚੇ 'ਚ ਹਾਜ਼ਰੀ ਲਵਾਈਏ। ਬਸ ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪਿੰਡ ਬਡਾਲੇ ਦੇ ਅੰਦਰ ਪਹੁੰਚੇ ਹਾਂ, ਜਿੱਥੇ ਅਸੀਂ ਨੌਜਵਾਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਆ ਤੇ 28 ਸਤੰਬਰ ਨੂੰ ਜਿਹੜਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਸਕੂਟਰ ਮੋਟਰਸਾਈਕਲ ਮਾਰਚ ਜਿਹੜਾ ਪਿੰਡਾਂ ਤੋਂ ਜਾਂਦਾ ਹੋਇਆ ਜਿਹੜਾ ਖਟਕੜ ਕਲਾਂ ਭਗਤ ਸਿੰਘ ਦੀ ਜਿਹੜਾ ਜੱਦੀ ਪਿੰਡ ਪਹੁੰਚਦਾ, ਉਹਦੀ ਤਿਆਰੀ ਦੇ ਵਜੋਂ ਤੇ ਜਿਹੜਾ 28 ਸਤੰਬਰ ਤੋਂ ਬਾਅਦ ਜਿਹੜਾ ਲਗਾਤਾਰ ਨੌਜਵਾਨਾਂ ਵੱਲੋਂ ਸਿੱਖਿਆ ਲਈ, ਰੁਜ਼ਗਾਰ ਦੇ ਲਈ, ਨਸ਼ਿਆਂ ਦੀ ਬਿਲਕੁਲ ਪਾਬੰਦੀ ਦੇ ਲਈ ਜਿਹੜਾ ਇੱਕ ਮੋਰਚਾ ਬਹੁਤ ਵੱਡਾ ਖਟਕੜ ਕਲਾਂ ਭਗਤ ਸਿੰਘ ਦੀ ਧਰਤੀ ਦੇ ਉੱਪਰ ਲਾਇਆ ਜਾ ਰਿਹਾ, ਉੱਥੇ ਵੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਜਿਹੜਾ ਸੁਨੇਹਾ ਦੇ ਰਹੇ ਹਾਂ। ਇਸੇ ਤਰ੍ਹਾਂ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਅਸੀਂ ਮੀਟਿੰਗਾਂ ਕਰਕੇ ਨੌਜਵਾਨਾਂ ਨੂੰ ਲਾਮਬੰਦ ਕਰਕੇ, ਜਥੇਬੰਦ ਕਰਕੇ ਸਰਕਾਰ ਦੀਆਂ ਉਹਨਾਂ ਨੀਤੀਆਂ ਦੇ ਖਿਲਾਫ ਤੇ ਸਰਕਾਰ ਦੇ ਉਹਨਾਂ ਵਾਅਦਿਆਂ ਖਿਲਾਫ ਜਿਹੜੇ ਵਾਅਦੇ ਭਗਵੰਤ ਮਾਨ ਨੇ 2022 ਦੇ ਅੰਦਰ ਪੰਜਾਬ ਦੀ ਜਵਾਨੀ ਨਾਲ ਕੀਤੇ ਸੀਗੇ। ਜਦੋਂ ਇਹ ਗੱਲ ਕਿਹਾ ਜਾਂਦਾ ਸੀਗਾ ਵੀ ਨੌਜਵਾਨੋ, ਮੇਰੇ ਹੱਥ ਦੇ ਵਿੱਚ ਤੁਸੀਂ ਹਰਾ ਪੈਨ ਫੜਾ ਦਿਓ, ਇੱਕ ਵਾਰੀ ਮੇਰੇ ਹੱਥ ਦੇ ਵਿੱਚ ਹਰਾ ਪੈਨ ਆ ਗਿਆ ਤੇ ਮੈਂ ਦੇਸ਼ ਦੇ ਨੌਜਵਾਨਾਂ ਦੀ, ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਤਕਦੀਰ ਬਦਲ ਦੂੰਗਾ, ਮੈਂ ਨੌਜਵਾਨਾਂ ਦੇ ਹੱਥਾਂ ਦੇ ਵਿੱਚੋਂ ਡੰਡੇ ਝੰਡੇ ਜਿਹੜੇ ਆ ਉਹ ਪਾਸੇ ਰਖਾ ਦੂੰਗਾ ਤੇ ਜਵਾਨੀ ਨੂੰ ਜਿਹੜਾ ਆ ਰੁਜ਼ਗਾਰ ਦੇ ਲਈ ਜਿਹੜਾ ਮੈਂ ਮੌਕੇ ਖੋਲ ਦੂੰਗਾ। ਪਰ ਦੁੱਖ ਦੀ ਗੱਲ ਆ, 3.5 ਸਾਲ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਸਰਕਾਰ ਨੇ ਨੌਜਵਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਰੁਜ਼ਗਾਰ ਨਹੀਂ ਦਿੱਤਾ। ਅੱਜ ਵੀ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਆ। ਅੱਜ ਵੀ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਨਸ਼ਿਆਂ ਦਾ ਸੰਤਾਪ ਹੰਢਾ ਰਹੀ ਆ। ਅੱਜ ਵੀ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਵਿਦੇਸ਼ਾਂ ਨੂੰ ਮਾਈਗ੍ਰੇਟ ਹੋਣ ਦੇ ਲਈ ਮਜਬੂਰ ਆ। ਇਸ ਕਰਕੇ ਪੰਜਾਬ ਦੀ ਜਵਾਨੀ ਨੂੰ ਅਸੀਂ ਲਾਮਬੰਦ ਕਰਕੇ ਲਗਾਤਾਰ ਜਿਹੜਾ ਉਸ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਮੋਰਚਾ ਲਾ ਰਹੇ ਹਾਂ ਤੇ ਜਵਾਨੀ ਨੂੰ ਅਪੀਲ ਕਰਦੇ ਹਾਂ ਕਿ ਉਸ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਆਪਣੀਆਂ ਮੰਗਾਂ ਦੇ ਲਈ ਇਕੱਠੇ ਹੋਈਏ, ਲਾਮਬੰਦ ਹੋਈਏ ਤੇ ਇਹਨਾਂ ਸਰਕਾਰਾਂ ਦੇ ਖਿਲਾਫ ਸੰਘਰਸ਼ ਕਰੀਏ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।